ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਸ ਵਕਤ ਅਸੀਂ ਮੌਜੂਦ ਹਾਂ ਹੁਣ ਅੱਜ 24 Aug 2024 ਦਿਨ ਸ਼ਨੀਵਾਰ, ਗੁਰਦੁਆਰਾ ਯਾਦਗਾਰ rara sahib jarg, ਤੇ ਜਿੱਥੇ ਸੰਤ ਮਹਾਂਪੁਰਸ਼ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ 49ਵੀਂ ਜਿਹੜੀ ਬਰਸੀ ਆ, ਉਹ ਬੜੀ ਹੀ ਸ਼ਰਧਾ ਪੂਰਵਕ ਇੱਥੇ ਮਨਾਈ ਜਾ ਰਹੀ ਆ। ਤੇ ਜਿਸ ਤਰ੍ਹਾਂ ਅਸੀਂ ਕੱਲ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਬਰਸੀ ਸਮਾਗਮ ਸੰਬੰਧੀ ਅਸੀਂ ਤੁਹਾਡੇ ਨਾਲ ਜੁੜੇ ਰਹਾਂਗੇ ਜੀ। ਸਤਿ ਸ੍ਰੀ ਅਕਾਲ ਜੀ। ਵੱਖ-ਵੱਖ ਜਿਹੜੀਆਂ ਗਤੀਵਿਧੀਆਂ ਨੇ ਗੁਰਦੁਆਰਾ ਯਾਦਗਾਰ rara sahib jarg, ਉਸ ਨਾਲ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ। ਸੋ ਗੱਲ ਕਰੀਏ ਅੱਜ ਦਾ ਦਿਨ ਕਾਫੀ ਜ਼ਿਆਦਾ ਸੰਗਤ ਗੁਰਦੁਆਰਾ ਯਾਦਗਾਰ rara sahib jarg ਵਿਖੇ ਨਤਮਸਤਕ ਹੋਣ ਲਈ ਅੱਜ ਇੱਥੇ ਪਹੁੰਚੀ ਹੋਈ ਆ। ਆਲੇ ਦੁਆਲੇ ਦੇ ਇਲਾਕੇ ਤੋਂ, ਪਿੰਡਾਂ ਚੋਂ ਸੇਵਾਦਾਰ ਵੱਖ-ਵੱਖ ਜਿਹੜੀਆਂ ਅਵਸਥਾ ਨੇ ਉਹਨਾਂ ਦੇ ਇੱਥੇ ਲੰਗਰ ਵੀ ਲਾ ਰਹੇ ਨੇ। ਜਿਸ ਤਰ੍ਹਾਂ ਆਪਾਂ ਕੱਲ੍ਹ ਦਿਖਾਇਆ ਸੀ ਬੂਟਿਆਂ ਦਾ ਲੰਗਰ, ਤੇ ਕਾਫੀ ਜ਼ਿਆਦਾ ਜੋੜਿਆਂ ਦੀ ਸੇਵਾ ਇਹ ਕਰ ਰਹੇ ਨੇ ਸੇਵਾਦਾਰ। ਅੱਜ ਕਾਫੀ ਜ਼ਿਆਦਾ ਰਸ਼, ਤੇ ਹਰ ਇੱਕ ਉਮਰ ਵਰਗ ਨਾਲ ਸੰਬੰਧਿਤ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ ਜੀ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਅਦਭੁਤ ਦ੍ਰਿਸ਼ ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਯਾਦਗਾਰ rara sahib jarg। ਕੱਲ੍ਹ ਭਾਵ 25 ਅਗਸਤ ਨੂੰ ਵੀ ਰੈਣ ਸਬਾਈ ਜਿਹੜਾ ਕੀਰਤਨ ਆ ਉਹ ਇੱਥੇ ਹੋਣਗੇ। ਰੈਣ ਸਬਾਈ ਜਿਹੜਾ ਸਮਾਗਮ ਆ ਉਹ ਹੋਵੇਗਾ। ਬਹੁਤ ਹੀ ਮਨਮੋਹਕ ਦ੍ਰਿਸ਼।
ਮੈਂ ਲੈਣੀ ਨੀਂਦ ਨਾ
ਸੋ ਤੁਸੀਂ ਵੇਖ ਸਕਦੇ ਹੋ ਜੀ, ਕਾਫੀ ਜ਼ਿਆਦਾ ਜਿਹੜੀ ਹਰਿਆਵਲ, ਪੇੜ ਪੌਦੇ, ਉਹ ਵੀ ਵਾਤਾਵਰਨ ਦੀ ਸ਼ੁੱਧਤਾ ਦੇ ਲਈ ਇੱਥੇ ਮੌਜੂਦ। ਸੰਗਤਾਂ ਵੱਲੋਂ ਲੰਗਰਾਂ ਦੀ ਜਿਹੜੀ ਸੇਵਾ, ਬਰਤਨਾਂ ਦੀ ਸੇਵਾ, ਉਹ ਵੀ ਕੀਤੀ ਜਾ ਰਹੀ ਹੈ ਜੀ ਇੱਥੇ। ਬੜੇ ਹੀ ਉਤਸ਼ਾਹ ਦੇ ਨਾਲ, ਉਮੰਗ ਦੇ ਨਾਲ ਲੰਗਰਾਂ ਦਾ ਵੀ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਗੁਰਦੁਆਰਾ ਸਾਹਿਬ ਵੱਲੋਂ ਪ੍ਰਬੰਧ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਇੱਕ ਭਾਰੀ ਇਕੱਠ, ਸੰਗਤਾਂ ਲੰਗਰ ਛਕਦੀਆਂ ਹੋਈਆਂ ਜੀ।
ਧੰਨ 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 ਜਨ ਆਇਆ, ਸਭ ਜਗਤ ਤਰਾਇਆ। ਜਨ ਆਵਨ ਕਾ ਸੁਆਉ, ਜਨ ਕੈ ਸੰਗ।
ਸੋ ਸੰਗਤ ਜੀ, ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਜੀ ਤੁਹਾਨੂੰ ਫਿਰ ਕੱਲ੍ਹ ਨੂੰ। ਜੋ ਰੈਣ ਸਬਾਈ
ਮੁਕਤ ਕਰੈ
ਦੀਵਾਨ ਇਸ ਅਸਥਾਨ ਤੇ ਲੱਗੇਗਾ, ਸੋ ਉਹਦੀ ਵੀ ਜਿਹੜੀ ਕਵਰੇਜ ਅਸੀਂ ਤੁਹਾਨੂੰ ਦਿਖਾਵਾਂਗੇ। ਔਰ ਜੇਕਰ ਤੁਸੀਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਤੁਸੀਂ ਹੋਰ ਵੀ ਜਿਹੜੀਆਂ ਇਲਾਕੇ ਨਾਲ ਸੰਬੰਧਿਤ ਗਤੀਵਿਧੀਆਂ ਨੇ, ਪ੍ਰੋਗਰਾਮ ਨੇ, ਉਹਨਾਂ ਨੂੰ ਆਸਾਨੀ ਦੇ ਨਾਲ ਦੇਖ ਸਕੋ ਜੀ।